प्लीज हमारे चैनल को सब्सक्राइब करें और घंटी के आइकन पर क्लिक करें व शेयर करना न भूलें।
ਗਿੱਦੜਬਾਹਾ ਸ਼ਹਿਰ ਨੂੰ ਪਲਾਸਟਿਕ ਮੁਕਤ ਕਰਨ ਲਈ ਸਿਮਰਨ ਫਾਊਂਡੇਸ਼ਨ ਗਿੱਦੜਬਾਹਾ ਨੇ ਕੀਤੀ ਅਨੋਖੀ ਪਹਿਲ। ਸਿਮਰਨ ਫਾਊਂਡੇਸ਼ਨ ਗਿੱਦੜਬਾਹਾ ਵੱਲੋਂ ਗਿੱਦੜਬਾਹਾ ਸ਼ਹਿਰ ਨੂੰ ਪਲਾਸਟਿਕ ਮੁਕਤ ਕਰਨ ਲਈ ਕੀਤੀ ਗਈ ਅਨੋਖੀ ਪਹਿਲ ਦੀ ਸ਼ੁਰੂਆਤ ਹਲਕਾ ਗਿੱਦੜਬਾਹਾ ਦੇ ਵਿਧਾਇਕ ਹਰਦੀਪ ਸਿੰਘ ਡਿੰਪੀ ਢਿੱਲੋਂ ਨੇ ਮਹਾਰਾਜਾ ਅਗਰਸੈਨ ਧਰਮਸ਼ਾਲਾ ਵਿਖੇ ਕੀਤੀ, ਜਿਸ ਮੌਕੇ ਉਹਨਾਂ ਨਾਲ ਸੰਨੀ ਢਿੱਲੋਂ ਵੀ ਹਾਜ਼ਰ ਸਨ। ਇਸ ਮੌਕੇ ਗਿੱਦੜਬਾਹਾ ਨੂੰ ਪਲਾਸਟਿਕ ਮੁਕਤ ਕਰਨ ਲਈ ਸਿਮਰਨ ਫਾਊਂਡੇਸ਼ਨ ਵੱਲੋਂ ਸ਼ੁਰੂ ਕੀਤੀ ਗਈ ਮੁਹਿੰਮ ਵਿੱਚ ਆਪਣਾ ਪੂਰਾ ਸਹਿਯੋਗ ਦੇਣ ਦੀ ਲੋਕਾਂ ਨੂੰ ਅਪੀਲ ਕਰਦਿਆਂ ਵਿਧਾਇਕ ਹਰਦੀਪ ਸਿੰਘ ਡਿੰਪੀ ਢਿੱਲੋਂ ਨੇ ਕਿਹਾ ਕਿ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਹੀ ਇਹ ਮੁਹਿੰਮ ਸਫਲ ਹੋ ਸਕਦੀ ਹੈ। ਉਹਨਾਂ ਦੱਸਿਆ ਕਿ ਸਿੰਗਲ ਯੂਜ਼ ਪਲਾਸਟਿਕ ਦੇ ਲਿਫਾਫਿਆਂ ਦੀ ਵਰਤੋਂ ਕਰਨ ਨਾਲ ਅਨੇਕਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉੱਥੇ ਹੀ ਸ਼ਹਿਰ ਵਿੱਚ ਸੀਵਰੇਜ ਨੂੰ ਬੰਦ ਕਰਨ ਵਿੱਚ 80% ਸਿੰਗਲ ਯੂਜ਼ ਪਲਾਸਟਿਕ ਦੇ ਲਿਫਾਫੇ ਹੀ ਕਾਰਨ ਬਣਦੇ ਹਨ। ਇਸ ਮੌਕੇ ਸਿਮਰਨ ਫਾਊਂਡੇਸ਼ਨ ਦੇ ਪ੍ਰਧਾਨ ਅਭੈ ਸਿੰਘ ਢਿੱਲੋਂ ਨੇ ਦੱਸਿਆ ਕਿ ਇਹ ਲਿਫਾਫੇ ਇੰਦੌਰ ਸ਼ਹਿਰ ਵਿੱਚ ਵਰਤੇ ਜਾ ਰਹੇ ਹਨ, ਜਿੱਥੇ ਬਹੁਤ ਹੀ ਵਧੀਆ ਨਤੀਜੇ ਮਿਲ ਰਹੇ ਹਨ। ਇਸ ਮੌਕੇ ਉਹਨਾਂ ਦੁਕਾਨਦਾਰਾਂ ਨੂੰ ਅਪੀਲ ਕੀਤੀ ਕਿ ਜਿਨ੍ਹਾਂ ਪਾਸ ਪਲਾਸਟਿਕ ਦੇ ਲਿਫਾਫਿਆਂ ਦਾ ਸਟਾਕ ਮੌਜੂਦ ਹੈ, ਉਹ 1 ਅਕਤੂਬਰ ਤੱਕ ਇਸ ਨੂੰ ਖਤਮ ਕਰ ਲੈਣ ਤੇ ਨਾਲ-ਨਾਲ ਗ੍ਰਾਹਕਾਂ ਨੂੰ ਇਹ ਲਿਫਾਫਾ ਵੀ ਦਿੰਦੇ ਰਹਿਣ, ਤਾਂ ਜੋ ਲੋਕਾਂ ਵਿੱਚ ਵੀ ਇਸ ਮੁਹਿੰਮ ਪ੍ਰਤੀ ਜਾਗਰੂਕਤਾ ਪੈਦਾ ਹੋ ਸਕੇ।
ਫ੍ਰੀ ਦੀ ਗੱਲ ਕੀਤੀ, ਕਿੱਦਾਂ ਪਲਾਸਟਿਕ ਫ੍ਰੀ ਹੋ?
ਤੇ ਬੜੀ ਦੇਰ ਦੀ ਇਹ ਮੇਰੀ ਇੱਛਾ ਸੀ ਜੀ ਵੀ ਗਿੱਦੜਬਾਹਾ ਸ਼ਹਿਰ ਨੂੰ ਪਲਾਸਟਿਕ ਫ੍ਰੀ ਕਰੀਏ। ਤੇ ਇੱਕ ਤਰ੍ਹਾਂ ਦਾ ਫੁਰਨਾ ਤਾਂ ਆਇਆ ਕਿਉਂਕਿ ਜਦੋਂ ਅਸੀਂ ਪਿੱਛੇ ਜਿਹੇ ਸੀਵਰੇਜ ਸਾਫ਼ ਕਰਾਇਆ ਨਾ, 80% ਸੀਵਰੇਜ ਇਕੱਲੇ ਪਲਾਸਟਿਕ ਨਾਲ ਚੋਕ ਹੋਇਆ ਹੋਇਆ ਸੀ, 80% ਸੀਵਰੇਜ। ਤੇ ਜਿੰਨਾ ਚਿਰ ਆਪਾਂ ਪਲਾਸਟਿਕ ਦਾ ਇੰਤਜ਼ਾਮ ਨਹੀਂ ਕਰਦੇ, ਲੱਖਾਂ ਰੁਪਏ ਸੀਵਰੇਜ ਤੇ ਆਪਾਂ ਲਾ ਦਿੰਦੇ ਹਾਂ ਸਾਫ਼ ਕਰਾਉਣ ਤੇ, ਕਿੰਨੇ ਬੰਦੇ ਵਿੱਚ ਰਹਿ ਜਾਂਦੇ ਆ ਕਈ ਵਾਰ, ਓਨਾ ਚਿਰ ਅੱਗੇ ਦੀ ਅੱਗੇ ਆਪਾਂ ਚੱਲੀ ਜਾਂਦੇ ਹਾਂ, ਉਹਦੀ ਜੜ ਨਹੀਂ ਫੜਦੇ, ਕਾਰਨ ਕੀ ਹੈ? ਸੋ ਅਸੀਂ ਇੱਕ ਤਰ੍ਹਾਂ ਦੀ ਇਹ ਜੜ ਫੜੀ ਆ। ਇਹਦੇ ਦੋ ਆਪਣਾ ਫਾਇਦੇ ਆ ਜੀ। ਇੱਕ ਤਾਂ ਜਿਹੜਾ ਜਦੋਂ ਇਹਨੂੰ ਪਲਾਸਟਿਕ ਆ ਜਿਹੜਾ, ਇਹ ਕਦੇ ਵੀ ਮੈਲਟ ਨਹੀਂ ਹੁੰਦਾ, ਕਦੇ ਖਰਾਬ ਨਹੀਂ ਹੁੰਦਾ। ਇਹ ਐਂ ਪਿਆ ਰਹਿੰਦਾ, ਉਮਰਾਂ ਦੀ ਉਮਰਾਂ ਟੱਪ ਜਾਂਦੀਆਂ ਜੀ, ਇਹ ਨਹੀਂ ਗਲਦਾ। It is very dangerous for life. ਜੇ ਇੱਕੋ ਹੀ ਇਹਦਾ ਤਰੀਕਾ ਵੀ ਇਹਨੂੰ ਅੱਗ ਲਾ ਕੇ ਮਚਾਉਣਾ ਪੈਂਦਾ।
ਤੇ ਨਵਾਂ ਢਿੱਲੋਂ ਸਾਹਿਬ ਕੰਸੈਪਟ ਕੀ ਲੈ ਕੇ ਆਏ ਹੋ? ਕਿਹੜਾ ਲਿਫਾਫਾ ਲੈ ਕੇ ਆਏ ਹੋ?
ਇਹ ਕੌਰਨ, ਜਿਵੇਂ ਆਪਾਂ ਮੱਕੀ ਕਹਿ ਦਿੰਦੇ ਹਾਂ ਜੀ, ਇਹ ਮੱਕੀ ਦਾ ਬਣਿਆ ਹੋਇਆ ਲਿਫਾਫਾ।
ਕਿਵੇਂ ਯੂਜ਼ ਹੋਏਗਾ?
ਇਹ ਇਸ ਢੰਗ ਨਾਲ ਤਿਆਰ ਕੀਤਾ ਵੀ ਇਹਦਾ ਲਾਈਫ ਟਾਈਮ ਦਾ ਜਿਹੜਾ ਸਪੈਨ ਆ ਇਹਦੀ ਲਾਈਫ ਦਾ, 6 ਮਹੀਨਿਆਂ ਦੇ ਵਿੱਚ ਵਿੱਚ ਇਹਨੇ ਖਤਮ ਹੋ ਜਾਣਾ, ਆਟੋਮੈਟਿਕਲੀ ਇਹਨੇ ਮਿੱਟੀ ਬਣ ਜਾਣਾ।
ਇਕੱਲੇ ਗਿੱਦੜਬਾਹਾ ਜਾਂ ਸਾਰੇ ਮਤਲਬ ਪਿੰਡਾਂ ਦੇ ਵਿੱਚ?
ਫਿਲਹਾਲ ਕੱਲਾ ਗਿੱਦੜਬਾਹਾ, ਮਤਲਬ ਕਿ ਪੂਰੇ ਇਸ ਹਲਕੇ ਨੂੰ ਅਸੀਂ ਇਹ ਪ੍ਰੈਫਰੈਂਸ ਦਿੱਤੀ ਆ ਵੀ ਸਾਰੇ ਗਿੱਦੜਬਾਹੇ ਹਲਕੇ ਦੇ ਵਿੱਚ ਅਸੀਂ ਵੰਡਾਂਗੇ, ਥਰੂ ਦੁਕਾਨਦਾਰ ਵੰਡਾਂਗੇ। ਉਹਨਾਂ ਦਾ ਅਸੀਂ ਕੋਈ ਪ੍ਰੋਫਿਟ ਨਹੀਂ ਮਾਰਿਆ। ਜਿਹੜੇ ਉਹ ਪਹਿਲਾਂ ਪੋਲੀਥੀਨ ਵੇਚਦੇ ਸੀ, ਉਹ ਅਸੀਂ ਉਹਨਾਂ ਨੂੰ ਪੋਲੀਥੀਨ ਦੀ ਥਾਂ ਤੇ ਇਹ ਦੇਤਾ ਵੀ ਯਾਰ ਤੁਸੀਂ ਆਹ ਵੇਚੋ।
ਫਿਰ ਸਭ ਪਹਿਲ ਤੁਹਾਡੀ ਅੱਛੀ ਹੈ। ਜਿਹੜਾ ਪੈਕਿੰਗ ਵਾਲਾ ਸਮਾਨ ਆਉਂਦਾ, ਚਾਹੇ ਦੁੱਧ ਹੋ ਗਿਆ, ਲੱਸੀ ਹੋ ਗਿਆ, ਹੋਰ ਬ੍ਰਾਂਡਡ ਵੱਡੇ ਸਮਾਨ ਹੋ ਗਏ, ਉਹ ਸਾਰੇ ਪਲਾਸਟਿਕ ਦੇ ਵਿੱਚ ਨੇ, ਉਹ ਕਿਵੇਂ ਕਰਾਂਗੇ?
ਸਟਾਰਟ ਤਾਂ ਕਰੀਏ ਨਾ, ਤਾਂ ਹੌਲੀ ਹੌਲੀ ਉਹਨਾਂ ਤੇ ਵੀ ਕੰਟਰੋਲ ਕਰਨਾ। ਤੇ ਉਦੋਂ ਤਾਂ ਕਰੀਏ, ਜਿਵੇਂ ਹੁਣ ਸਬਜ਼ੀਆਂ ਵਾਲੇ ਆ, ਦੁਕਾਨਦਾਰ ਆ, ਆਪਾਂ ਕੁਛ ਨਾ ਕੁਛ ਤਾਂ ਕੰਟਰੋਲ ਕਰੀਏ, ਫਿਰ ਹੌਲੀ ਹੌਲੀ ਉੱਧਰ ਨੂੰ ਚੱਲ ਪਾਂਗੇ। ਫਿਰ ਜੇ ਇਸ ਲੈਵਲ ਤੇ ਆਪਾਂ ਕਾਮਯਾਬ ਹੋ ਗਏ ਇਹ ਚੀਜ਼ ਕਰਨ ਦੇ ਵਿੱਚ, ਫਿਰ ਆਪਾਂ ਗਵਰਨਮੈਂਟ ਨੂੰ ਵੀ 2, 4, 6 ਮਹੀਨੇ ਬਾਅਦ ਆਪਾਂ ਬੇਨਤੀ ਕਰ ਸਕਦੇ ਹਾਂ ਵੀ ਇਹ ਪਲਾਸਟਿਕ ਨੂੰ ਬਿਲਕੁਲ ਬੈਨ ਕਰਕੇ ਇਹ ਯੂਜ਼ ਕਰੋ, ਵੀ ਇਹ ਵੀ ਬੜੇ ਸਟਰੋਂਗ ਆ, ਤੇ ਐਂ ਤਾਂ ਹੈ ਨਹੀਂ ਦੁੱਧ ਪਾਤਾ ਤੇ ਫਟ ਜਾਣ। ਹੌਲੀ ਹੌਲੀ ਚੱਲਾਂਗੇ, ਮਤਲਬ ਕਿ ਅਸੀਂ ਪਹਿਲ ਕਦਮੀ ਕੀਤੀ ਹੈ।
ਜ਼ਿਆਦਾ ਜਿਹੜੇ ਸਮਾਨ ਆ ਰਿਹਾ, ਕੁਰਕੁਰੇ, ਚਿਪਸ ਵਗੈਰਾ, ਉਹ ਮਲਟੀਨੈਸ਼ਨਲ ਕੰਪਨੀਆਂ ਦੇ ਆ ਰਹੇ ਆ। ਤੁਸੀਂ ਕਹਿ ਰਹੇ ਹੋ ਕੇਂਦਰ ਸਰਕਾਰ ਦੀ ਮੁਹਿੰਮ ਹੈਗੀ ਆ ਪਲਾਸਟਿਕ ਮੁਕਤ ਕਰਨਾ, ਕਿਸ ਤਰ੍ਹਾਂ ਜਿਹੜਾ ਹੈ ਕਰ ਪਾਊਗੀ ਕੇਂਦਰ ਸਰਕਾਰ?
ਤੁਹਾਡੀ ਗੱਲ ਨਾਲ ਮੈਂ 100% ਸਹਿਮਤ ਹਾਂ, ਪਰ ਜਿਹੜੇ ਉਸ ਟਾਈਪ ਦੀ ਚੀਜ਼ ਹੈ ਨਾ ਜੀ, ਉਹ ਰੀਸਾਈਕਲ ਹੋ ਜਾਂਦੀ ਹੈ। ਇਹ ਰੀਸਾਈਕਲ ਨਹੀਂ ਹੁੰਦੇ ਜਿਹੜੇ ਆਪਣੇ ਪੋਲੀਥੀਨ ਵਾਲੇ, ਉਹ ਇਸ ਤਰ੍ਹਾਂ ਦੇ ਫੇਰ ਹੋ ਜਾਂਦੇ ਨੇ।
ਉਹ ਵੀ ਆਪਣਾ ਸੀਵਰੇਜ ਜਾਮ ਦਾ ਕਾਰਨ ਤਾਂ ਵੱਡਾ ਬਣਦਾ।
ਬਹੁਤ ਵੱਡੇ ਬੰਦੇ ਆ ਜੀ, ਬਹੁਤ ਵੱਡਾ ਬੰਦਾ। ਮੈਂ ਤੁਹਾਡੀ ਗੱਲ ਨਾਲ 100% ਸਹਿਮਤ ਹਾਂ, ਪਰ ਹੈ ਨਾ ਜੀ, ਕੁਛ ਨਾ ਕੁਛ ਤਾਂ ਫਿਰ ਆਪਾਂ ਜੇ ਹੁਣ ਸਾਰੀਆਂ ਗੱਲਾਂ ਸੋਚ ਕੇ ਆਪਾਂ ਕੁਛ ਕਰਾਂਗੇ ਹੀ ਨਾ, ਫਿਰ ਤਾਂ ਆਪਾਂ ਬੈਠੇ ਹੀ ਆ ਜੀ ਉਵੇਂ। ਕੋਈ ਨਾ ਕੋਈ ਪਹਿਲ ਕਦਮੀ ਤਾਂ ਕਰੀਏ ਨਾ, ਫਿਰ ਹੌਲੀ ਹੌਲੀ ਉੱਧਰ ਨੂੰ ਵੀ ਚੱਲ ਪਾਂਗੇ ਵੀ ਭਾਈ ਇਹ ਬੰਦ ਕਰੋ।
ਠੀਕ ਹੈ।
ਹਾਂ, ਪਿੰਡ ਅਡਾਪਟ ਕਰਕੇ ਤੇ ਸਾਰੇ ਪਿੰਡ ਦਾ ਉਹਦਾ ਬੀਜਣ ਦਾ, ਵਾਹੁਣ ਦਾ, ਸਪਰੇਅ, ਰੇਹ, ਉਹਦੀ ਫਸਲ ਕੱਟਣ ਤੱਕ ਦੀ ਜ਼ਿੰਮੇਵਾਰੀ ਅਸੀਂ ਲਵਾਂਗੇ। ਇਹ ਸਾਡੀ ਪਲੈਨਿੰਗ ਆ। ਦੇਖੋ, ਵੱਡੇ ਵੱਡੇ ਇੰਡਸਟਰੀਸਟ ਆ ਰਹੇ ਆ, ਦਾਨ ਕਰ ਰਹੇ ਆ, ਵੱਡੇ ਵੱਡੇ ਸਿੰਗਰ ਆ ਕੇ ਕਿੰਨੇ ਕਿੰਨੇ ਕਰੋੜਾਂ ਦੇ ਗਏ, ਲੇਕਿਨ ਕਦੇ ਕਿਸੇ ਨੂੰ ਪਤਾ ਲੱਗਿਆ ਵੀ ਲੱਗਿਆ ਕਿੱਥੇ ਆ? ਲੱਗ ਨਹੀਂ ਰਿਹਾ ਕਿਤੇ। ਉਹ ਸਰ ਮੇਰੇ ਅਕੋਰਡਿੰਗ ਇਸ ਵੇਲੇ ਇੰਨੀਆਂ ਵੱਡੀਆਂ ਸੰਸਥਾਵਾਂ ਲੱਗੀਆਂ ਹੋਈਆਂ ਸੇਵਾ ਕਰਨ ਵਾਸਤੇ, ਉਹਨਾਂ ਦੇ ਖਾਣ ਦਾ ਵੀ ਹੋ ਗਿਆ ਪ੍ਰਬੰਧ, ਉਹਨਾਂ ਦੇ ਰਹਿਣ ਦਾ ਵੀ ਪ੍ਰਬੰਧ ਹੋ ਗਿਆ। ਇਸ ਤੋਂ ਬਾਅਦ ਜਿਹੜਾ ਸਮਾਨ ਜਾਣਾ, ਮੇਰੇ ਹਿਸਾਬ ਨਾਲ ਉਹ ਸਾਰਾ ਵੇਸਟ ਹੋ ਰਿਹਾ। ਇੰਤਜ਼ਾਮ ਕਰੋ, ਪੈਸਾ ਇਕੱਠਾ ਕਰੋ, ਉਹਨਾਂ ਦਾ ਅਗਲਾ ਇੱਕ ਤਰ੍ਹਾਂ ਦਾ ਸੀਜ਼ਨ ਚਲਾਈਏ, ਉਹਨਾਂ ਦੀ ਅਗਲਾ ਕਣਕ ਦਾ ਇੰਤਜ਼ਾਮ ਕਰੀਏ ਤਾਂ ਕਿ ਦੁਬਾਰੇ ਪੈਰਾਂ ਤੇ ਖੜੇ ਹੋਣ।
ਤੇ ਹੁਣ ਦੁਕਾਨਦਾਰ ਦੀ ਗੱਲ ਨਹੀਂ ਕੀਤੀ ਜਾ ਰਹੀ, ਕਿਸੇ ਵੀ ਸੰਸਥਾ ਬਣੀ, ਕਿਸੇ ਵੀ ਲੀਡਰ ਬਣੀ ਜੀ, ਸਾਰੇ ਲੋਕ ਜਿਹੜੇ ਕਿਸਾਨੀ ਵੱਲ ਨੂੰ ਜਾ ਰਹੇ ਨੇ। ਕਿ ਤੁਹਾਨੂੰ ਨਹੀਂ ਲੱਗਦਾ ਵੀ ਜਿਹੜੇ ਛੋਟੇ ਜਿਹੜੇ ਦੁਕਾਨਦਾਰ ਸੀ ਪਿੰਡਾਂ ਦੇ ਵਿੱਚ, ਉਹਨਾਂ ਦਾ ਵੀ ਬੜਾ ਨੁਕਸਾਨ ਹੋਇਆ ਜੀ? ਉਹਨਾਂ ਦੀ ਕੋਈ ਵੀ ਬੰਦਾ ਗੱਲ ਨਹੀਂ ਕਰ ਰਿਹਾ।
ਮੈਂ ਇਸੇ ਕਰਕੇ ਇਹ ਪੈਸਾ ਇਕੱਠਾ ਕਰ ਰਿਹਾ ਜੀ। ਹਰ ਲੋਕ ਜਦੋਂ ਇੱਕ ਆਪਾਂ ਪਿੰਡ ਅਡਾਪਟ ਕਰ ਲਿਆ, ਉਸ ਪਿੰਡ 'ਚ ਕੋਈ ਵੀ ਹੈ, ਚਾਹੇ ਉਹ ਦੁਕਾਨਦਾਰ ਆ ਜੀ, ਚਾਹੇ ABC ਕੋਈ ਵੀ ਬੰਦਾ, ਚਾਹੇ ਕੋਈ ਗਰੀਬ ਆ, ਚਾਹੇ ਕੋਈ ਦਿਹਾੜੀ ਕਰਦਾ, ਚਾਹੇ ਕੋਈ ਵੀ ਆ, ਹਰੇਕ ਦੀ ਮਦਦ ਕਰਾਂਗੇ।
ਤੁਹਾਡੀ ਸੰਸਥਾ ਕੰਮ ਕਰੂਗੀ, ਕਿਵੇਂ ਪਲਾਸਟਿਕ ਮੁਕਤ ਹੋਊਗਾ ਗਿੱਦੜਬਾਹਾ, ਕੀ ਕਰਨਾ ਤੁਹਾਡਾ?
ਸਰ, ਵੱਖ-ਵੱਖ ਤਰ੍ਹਾਂ ਦਾ ਪੋਲੀਥੀਨ ਆ ਨਾ ਜਿਹੜਾ, ਸਭ ਤੋਂ ਵੱਡਾ ਗੰਦਗੀ ਦਾ ਕਾਰਨ ਉਹ ਪੋਲੀਥੀਨ ਦਾ ਉਹ ਬੈਗ ਹੁੰਦਾ। ਸਾਨੂੰ ਸ਼ੁਰੂਆਤ ਅਸੀਂ ਕੀਤੀ ਹੈ ਜਿਹੜੇ ਸਿੰਗਲ ਯੂਜ਼ ਪੋਲੀਥੀਨ ਆ ਉਹਨੂੰ ਬੈਨ ਕਰਕੇ ਉਹਦੀ ਥਾਂ ਤੇ ਬਾਇਓਡੀਗ੍ਰੇਡੇਬਲ ਪਲਾਸਟਿਕ ਹੈ। ਬਹੁਤ ਲੋਕਾਂ ਦਾ ਸਵਾਲ ਹੁੰਦਾ ਸੀ ਕਿ ਪੋਲੀਥੀਨ ਤਾਂ ਹੋਰ ਤਰ੍ਹਾਂ 'ਚ ਵੀ ਆਉਂਦੇ, ਪਲਾਸਟਿਕ ਵੀ ਆਉਂਦੇ, ਵੱਡੀਆਂ ਵੱਡੀਆਂ ਕੰਪਨੀਆਂ ਦੇ ਪੈਕਿੰਗ ਆਉਂਦੀ ਆ, ਚਿਪਸ ਦੇ ਬੈਗ ਆਉਂਦੇ ਆ, ਲੇਕਿਨ ਉਹ ਵਾਲਾ ਕੋਈ ਵੀ ਸਿੱਟਦਾ ਨਹੀਂ ਕਿਉਂਕਿ ਉਹ ਕਿੰਨੇ ਸੌ ਰੁਪਏ ਪਰ ਕਿਲੋ ਤੋਂ ਰਿਸਾਈਕਲ ਹੋ ਜਾਂਦਾ। ਜਿਹੜੇ ਪਾਣੀ ਦੀਆਂ ਬੋਤਲਾਂ ਪੈਕ ਹੋ ਕੇ ਨਹੀਂ ਤੁਹਾਨੂੰ ਡਿੱਗੇ ਕਿਉਂ ਨਹੀਂ ਮਿਲਦੇ? ਕਿਉਂਕਿ ਉਹ ਬਹੁਤ ਮਹਿੰਗੇ ਰੇਟ ਤੇ ਕੰਪਨੀਆਂ ਬਾਈ ਬੈਕ ਕਰਦੇ, ਇਹ ਕੋਈ ਬਾਈ ਬੈਕ ਨਹੀਂ ਕਰਦਾ, ਡਿੱਗਿਆ ਰਹਿ ਜਾਂਦਾ। ਤਾਂ ਸ਼ੁਰੂਆਤ ਹੈ, ਨਵੇਂ ਤਰ੍ਹਾਂ ਦੇ ਸਿੰਗਲ ਯੂਜ਼ ਪੋਲੀਥੀਨ ਨੂੰ ਬੈਨ ਕਰਕੇ ਨਵੇਂ ਤਰ੍ਹਾਂ ਦੇ ਬੈਗਸ ਲਿਆਂਦੇ ਆ। ਵਿਦਇਨ 6 ਮੰਥਸ, 6 ਮਹੀਨਿਆਂ ਬਾਅਦ ਇਹ ਆਪੇ ਇਹਦੀ ਬੁਣਤਰ ਖਰਾਬ ਹੋ ਕੇ ਮਿੱਟੀ ਵਿੱਚ ਰਲ ਜਾਂਦਾ। ਇਸ ਮੱਕੀ ਦਾ ਬਣਿਆ ਹੋਇਆ ਜੀ ਆਰਗੈਨਿਕ ਮਟੀਰੀਅਲ ਹੈ। ਦਿੱਲੀ ਦੀ ਕੰਪਨੀ ਹੈ, ਗੁਜਰਾਤ ਦੀ ਕੰਪਨੀ, ਹਿਮਾਚਲ ਦੀ ਕੰਪਨੀ। ਉਹ ਸਾਡੇ ਇੱਥੇ ਜਿਹੜੇ ਸੈਲਰਸ ਨੇ ਉਹਨਾਂ ਨੂੰ ਸਿੱਧਾ ਵੇਚਦਾ ਹੈ, ਤਾਂ ਉਹਨਾਂ ਨਾਲ ਸੰਪਰਕ ਕਰਾਇਆ ਤੇ ਉਹ ਵੇਚਣ ਲੱਗੇ ਆ।
ਲੋਕਾਂ ਤੋਂ ਕੀ ਅਪੀਲ ਕੀਤੀ ਹੈ, ਕਿੰਨਾ ਟਾਈਮ ਰਿਲੈਕਸੇਸ਼ਨ ਦਿਓਗੇ, ਉਸ ਤੋਂ ਬਾਅਦ ਕਦੋਂ
ਸੂਰਜ ਜੀ, ਪਿਛਲੇ 3 ਮਹੀਨਿਆਂ ਤੋਂ ਮੈਂ ਦੱਸ ਰਿਹਾ ਕਿ ਜੀ ਸਟਾਕ ਨਾ ਕਰੋ, ਆਪਾਂ ਇਹ ਲਿਆਉਣ ਲੱਗੇ, ਸਾਡਾ ਸਾਥ ਦਿਓ, ਲੇਕਿਨ ਹਜੇ ਵੀ ਕਈਆਂ ਕੋਲ ਸਟਾਕ ਆ, ਤਾਂ ਆਪਾਂ ਇੱਕ ਮਹੀਨਾ ਹੋਰ ਰੱਖਿਆ ਕਿ ਲਗਭਗ 23-24 ਦਿਨ, ਅੱਜ 7 ਤਰੀਕ ਹੈ, 1 ਅਕਤੂਬਰ ਤੋਂ ਬਾਅਦ ਪੂਰਨ ਤੌਰ ਤੇ ਜਿਹੜਾ ਕੇਂਦਰ ਸਰਕਾਰ ਨੇ ਕਾਨੂੰਨ ਲਾਇਆ ਸਿੰਗਲ ਯੂਜ਼ ਪੋਲੀਥੀਨ ਬੈਨ ਕਰਨ, ਉਹਨੂੰ ਆਪਾਂ ਪੂਰਨ ਤੌਰ ਤੇ ਬੰਦ ਕਰਾਂਗੇ। 1 ਅਕਤੂਬਰ ਤੋਂ ਬਾਅਦ ਸਿਰਫ ਬਾਇਓਡੀਗ੍ਰੇਡੇਬਲ ਪਲਾਸਟਿਕ ਹੀ ਵਿਕੇਗਾ।
ਸ਼ਹਿਰ 'ਚ ਇਹ ਕਾਮਯਾਬ ਹੁੰਦਾ ਹੈ, ਪਿੰਡਾਂ 'ਚ ਲੈ ਕੇ ਜਾਓਗੇ?
ਮੈਂ ਤਾਂ ਉਮੀਦ ਕਰਦਾ ਜੀ ਜੇ ਸ਼ਹਿਰ 'ਚ ਕਾਮਯਾਬ ਹੁੰਦਾ, ਸਾਰੇ ਪਿੰਡਾਂ ਦੇ ਸਰਪੰਚ ਇਸ ਲਈ ਬੁਲਾਏ ਸੀ ਕਿ ਉਹਨਾਂ ਨੂੰ ਮਾਡਲ ਵਿਖਾ ਸਕੀਏ ਕਿ ਤੁਸੀਂ ਦੇਖੋ ਇਸ ਤਰ੍ਹਾਂ ਦੇ ਅਸੀਂ ਸ਼ਹਿਰ 'ਚ ਕਰਨ ਲੱਗੇ। ਜੇ ਤੁਸੀਂ ਚਾਹੁੰਦੇ ਹੋ ਪਿੰਡਾਂ 'ਚ ਕਰਨਾ, ਪਿੰਡ ਛੋਟਾ ਹੁੰਦਾ, ਸ਼ਹਿਰ ਵੱਡਾ। ਪਿੰਡ ਅੰਦਰ ਜੇ ਸਰਪੰਚ ਤੇ ਮੈਂਬਰ ਚਾਹਵੇ, ਪਿੰਡਾਂ ਦੇ ਲੋਕ ਚਾਹਣ, ਇੱਥੋਂ ਜਿਹੜੇ ਵੇਚੀ ਜਾਂਦੇ ਉਹਨਾਂ ਤੋਂ ਲੈ ਕੇ ਜਾਣ ਤੇ ਪਿੰਡ ਨੂੰ ਵੀ ਪਲਾਸਟਿਕ ਮੁਕਤ ਬਣਾਉਂਦੇ। ਸਰ, ਇੰਦੌਰ ਇਹੋ ਜਿਹਾ ਸ਼ਹਿਰ ਹੈ ਹਿੰਦੁਸਤਾਨ ਜਿਹੜਾ ਕੰਪਲੀਟਲੀ ਪੋਲੀਥੀਨ ਪਲਾਸਟਿਕ ਮੁਕਤ ਹੈ। ਉਸ ਤੋਂ ਬਾਅਦ ਕੋਈ ਵੀ ਸ਼ਹਿਰ ਹਿੰਦੁਸਤਾਨ 'ਚ ਕਾਮਯਾਬ ਨਹੀਂ ਹੋਇਆ। ਮੇਰਾ ਬਹੁਤ ਐਂਬੀਸ਼ੀਅਸ ਪ੍ਰੋਜੈਕਟ ਦਾ ਵੱਡਾ ਟੀਚਾ ਕਿ ਇੰਦੌਰ ਤੋਂ ਬਾਅਦ ਦੂਜਾ ਸ਼ਹਿਰ ਜੇ ਕੋਈ ਹੋਵੇ, ਭਾਵੇਂ ਸਾਡਾ ਸ਼ਹਿਰ ਛੋਟਾ ਜਿਹਾ ਗਿੱਦੜਬਾਹਾ ਹੋਵੇ, ਹਿੰਦੁਸਤਾਨ ਅੰਦਰ ਪੰਜਾਬ ਅੱਗੇ ਆਵੇ। ਦੇਖੋ ਕਿੰਨਾ ਕਾਮਯਾਬ।
ਦੇਖ ਕੇ ਆਏ ਸੀ, ਕਿਵੇਂ ਬਣਦਾ ਥੋੜਾ ਪ੍ਰੋਸੈਸ ਦੱਸੋ ਕੀ ਲਫਾਫਾ?
ਮੱਕੀ ਨੂੰ ਇਹ ਡਿਸੋਲਵ ਕਰਦੇ, ਮੱਕੀ ਦੇ ਨਿੱਕੇ ਨਿੱਕੇ ਤਿਣਕੇ ਬਣਾ ਲੈਂਦੇ ਆ ਕੈਮੀਕਲ ਪਾ ਕੇ। ਉਸ ਕੈਮੀਕਲ ਦੇ ਨਾਲ ਮੱਕੀ ਆਪੇ 6 ਮਹੀਨਿਆਂ ਤੱਕ ਬਰਕਰਾਰ ਰਹਿੰਦੀ ਹੈ, ਉਸ ਤੋਂ ਬਾਅਦ ਉਹ ਮੱਕੀ ਡਿਸੋਲਵ ਹੋਣ ਲੱਗ ਜਾਂਦੀ ਹੈ। ਐਡੇ ਐਡੇ ਦਾਣੇ ਸੀ, ਉਹ ਮਸ਼ੀਨ ਜਾਂਦੇ ਸੀ, ਉਹ ਪਲਾਸਟਿਕ 'ਚ ਗਰਮ ਹੋ ਕੇ ਲਿਫਾਫੇ ਬਣਦੇ ਆਉਂਦੇ ਸੀ, ਚਾਹੇ ਜਿੱਦਾਂ ਮਰਜ਼ੀ ਸਾਈਜ਼ ਬਣਾ ਲਓ। ਮੈਂ ਇੱਕ ਵੀਡੀਓ ਸ਼ੇਅਰ ਕੀਤੀ ਆ ਤੇ ਇੰਸਟਾ ਫੇਸਬੁੱਕ ਪੇਜਸ ਤੇ, ਉੱਤੇ ਸਾਰਾ ਪ੍ਰੋਸੈਸ ਦਿਖਾਉਂਦੇ ਕਿਵੇਂ ਬਣਦਾ। ਤੇ ਬੇਸਿਕਲੀ ਮੱਕੀ ਤੋਂ ਆ, ਕੁਝ ਵਿੱਚ ਕਾਟਨ ਪਈ ਆ ਤੇ ਕੁਝ ਵਿੱਚ ਪਲਾਸਟਿਕ ਆਪਣਾ ਕੈਮੀਕਲ ਪਿਆ।
ਇਹ ਪ੍ਰੋਜੈਕਟ ਸਫਲ ਹੁੰਦਾ ਆਪਣੇ ਕਿਸਾਨ ਲੱਗੀ
ਬਹੁਤ ਵੱਡਾ ਪ੍ਰੋਜੈਕਟ ਹੈ, ਇਹਨੂੰ ਕਾਮਯਾਬ ਕਰਨ ਲਈ ਪੂਰੇ ਪੰਜਾਬ ਦੀ ਸੀਲ ਚਾਹੀਦੀ ਹੈ। ਇਸ ਕਰਕੇ ਫੈਕਟਰੀਆਂ ਕੇਵਲ ਉੱਥੇ ਵੱਡੀਆਂ ਲਾਈਆਂ। ਜੇ ਕਾਮਯਾਬ ਹੁੰਦਾ ਤਾਂ ਪੰਜਾਬ ਸਰਕਾਰ ਕੰਸੈਸ਼ਨ ਦੇਵੇ ਤੇ ਇੱਥੇ ਵੀ ਕੋਈ ਲਾ ਲਵੇ ਤੇ ਮੱਕੀ ਵਾਧੂ ਵੇਚਣੀ ਪਈ ਚੰਗਾ। Thank you sir.
गिद्दड़बाहा से पत्रकार गोविंद गुप्ता की रिपोर्ट।